ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਤੇ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਦੇ ਹਾਂ ਜਿਹੜੇ ਕਿਸਾਨ ਵੀਰਾਂ ਦੀ ਕਣਕ ਆ ਜਿਹੜੀ ਸਖਤ ਨਦੀਨ ਨਾਸ਼ਕ ਦੇ ਨਾਲ ਆ ਕਣਕ ਜਿਹੜੀ ਸੜ ਗਈ ਆ, ਮੱਚ ਗਈ ਆ ਜਾਂ ਫਿਰ ਪੀਲੀ ਪੈ ਗਈ ਆ, ਤੇ ਉਹ ਕਣਕ ਨੂੰ ਆਪਾਂ 5-4 ਦਿਨਾਂ ਦੇ ਵਿੱਚ ਕਿਵੇਂ ਹਰਿਆ ਭਰਿਆ ਬਣਾਈਏ। ਤੇ ਦੂਸਰੇ ਨੰਬਰ ਤੇ ਜਿਹੜੇ ਕਿਸਾਨ ਵੀਰਾਂ ਨੇ ਪਹਿਲਾ ਪਾਣੀ ਲਾਉਣ ਤੋਂ ਬਾਅਦ ਆ ਜਿਹੜੀ ਕਣਕ ਪੀਲੀ ਪੈ ਗਈ ਆ, ਉਹਦਾ ਕਈ ਕਿਸਾਨ ਵੀਰਾਂ ਦਾ ਸਵਾਲ ਸੀ ਕਿ ਕਣਕ ਫੁਟਾਰਾ ਨਹੀਂ ਕਰਦੀ, ਤੀਲਾ ਤੀਲਾ ਖੜੀ ਆ ਤੇ ਕਣਕ ਦੇ ਵਿੱਚ ਆ ਜਿਹੜੀ ਯੂਰੀਆ ਦੀ ਘਾਟ ਦਿਖਾਈ ਦੇ ਰਹੀ ਆ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਜਿਹੜੇ ਕਿਸਾਨ ਵੀਰਾਂ ਨੇ ਬਿਜਾਈ ਸਮੇਂ ਜਿਹੜੀ DAP ਘੱਟ ਪਈ ਸੀ ਜਾਂ NPK ਦੀ ਵਰਤੋਂ ਕਰੀ ਸੀ, ਉਹ ਕੀ ਕੀ ਕਰ ਸਕਣ। ਤੇ ਇਹਨਾਂ ਤਿੰਨਾਂ ਗੱਲਾਂ ਤੇ ਆਪਾਂ ਗੌਰ ਕਰਾਂਗੇ ਅੱਜ। ਤੇ ਜਿਹੜੇ ਵੀ ਨਵੇਂ ਕਿਸਾਨ ਵੀਰ ਆਪਣੇ ਫੇਸਬੁੱਕ ਪੇਜ ਨਾਲ ਜੁੜੇ ਨੇ, ਸਭ ਤੋਂ ਪਹਿਲਾਂ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਤੇ ਜਿਹੜੇ ਕਿਸਾਨ ਵੀਰ ਆਪਣੇ YouTube channel ਨੂੰ ਦੇਖ ਰਹੇ ਤੇ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ। ਤੇ ਕਿਸਾਨ ਵੀਰੋ, ਪਹਿਲੇ ਨੰਬਰ ਤੇ ਜਿਹੜੇ ਕਿਸਾਨ ਵੀਰਾਂ ਦੀ ਕਣਕ ਆ ਜ਼ਿਆਦਾ ਨਦੀਨ ਨਾਸ਼ਕ ਆ ਜਿਹੜਾ ਸਖਤ ਨਦੀਨ ਨਾਸ਼ਕ ਛਿੜਕਿਆ ਗਿਆ, ਉਹਦੇ ਨਾਲ ਮੱਚ ਗਈ ਆ, ਸੜ ਗਈ ਆ, ਪੀਲੀ ਪੈ ਗਈ ਆ, ਤੇ ਉਹਨੂੰ ਆਪਾਂ ਹਰਿਆ ਭਰਿਆ ਬਣਾਉਣ ਲਈ ਕੀ ਕਰ ਸਕਦੇ ਹਾਂ? ਕਿਸਾਨ ਵੀਰੋ, ਆਪਾਂ ਕਰਨਾ ਕੀ ਆ, ਨਦੀਨ ਨਾਸ਼ਕ ਜਦੋਂ ਆਪਾਂ ਛਿੜਕਦੇ ਹਾਂ ਤਾਂ ਉਹਦੇ ਨਾਲ ਆਪਣੀ ਕਣਕ ਪੀਲੀ ਪੈ ਜਾਂਦੀ, ਕਈ ਵਾਰੀ ਮੱਚ ਜਾਂਦੀ ਆ। ਉੱਥੇ ਆ ਜਿਹੜੀ ਜ਼ਿਆਦਾਤਰ ਮੈਗਨੀਜ਼ ਦੀ ਘਾਟ ਆਉਂਦੀ ਹੈਗੀ ਤੇ ਆਪਾਂ ਸਪਰੇਅ ਕਰਨੀ ਹੈ ਜੀ 1 ਕਿਲੋ ਮੈਗਨੀਜ਼, ਨਾਲ ਆਪਾਂ 1 ਕਿਲੋ ਤਿੱਕਰ ਮੈਗਨੀਸ਼ੀਅਮ ਵਰਤਣਾ ਤੇ ਨਾਲ ਆਪਾਂ 1.5 ਤੋਂ 2 ਕਿਲੋ ਜਿਹੜੀ ਯੂਰੀਆ ਤੇ 150 ਤੋਂ ਲੈ ਕੇ 200 ਲੀਟਰ ਪਾਣੀ ਲਾ ਕੇ ਆਪਾਂ ਸਪਰੇਅ ਕਰ ਦੇਣੀ ਆ। ਤੇ ਹਫਤੇ ਹਫਤੇ ਦੇ ਉੱਪਰ ਜਿਹੜੀਆਂ ਦੋ ਸਪਰੇਆਂ ਕਰ ਦਿਓ ਤੇ ਤੁਹਾਡੀ ਕਣਕ ਆ ਜਿਹੜੀ ਮੱਚੀ ਸੜੀ ਕਣਕ ਆ, 5-7 ਦਿਨਾਂ ਦੇ ਵਿੱਚ ਤੁਹਾਨੂੰ ਜਿਹੜਾ ਸ਼ਾਨਦਾਰ ਰਿਜ਼ਲਟ ਮਿਲੂਗਾ ਤੇ ਕਣਕ ਤੁਹਾਡੀ ਹਰੀ ਭਰੀ ਹੋ ਜਾਊਗੀ ਤੇ ਕਣਕ ਆ ਜਿਹੜੀ ਫੁਟਾਰਾ ਕਰਨਾ ਸਟਾਰਟ ਕਰ ਦੂਗੀ। ਤੇ ਦੂਸਰੇ ਨੰਬਰ ਤੇ ਜਿਹੜੇ ਕਿਸਾਨ ਵੀਰਾਂ ਦਾ ਸਵਾਲ ਸੀ ਕਿ ਕਣਕ ਪਹਿਲਾਂ ਪਾਣੀ ਲਾਉਣ ਤੋਂ ਬਾਅਦ ਪੀਲੀ ਪੈ ਗਈ, ਉਹਦੇ ਲਈ ਕੀ ਕਰੀਏ, ਤੀਲਾ ਤੀਲਾ ਖੜੀ ਹੈ ਤੇ ਫੁਟਾਰਾ ਨਹੀਂ ਕਰਦੀ ਗੀ। ਤੇ ਕਿਸਾਨ ਵੀਰੋ, ਜਿਨ੍ਹਾਂ ਦੀ ਕਣਕ ਆ ਜਿਹੜੀ ਪਹਿਲਾ ਪਾਣੀ ਲਾਉਣ ਤੋਂ ਬਾਅਦ ਪੀਲੀ ਪਈ ਆ, ਉਹਨਾਂ ਨੇ ਕੀ ਕਰਨਾ ਗਾ, ਆਪ ਲੈਣਾ ਗਾ ਜੀ ਮੈਗਨੀਸ਼ੀਅਮ ਲੈਣਾ ਗਾ। 2 ਕਿਲੋ ਤੱਕ ਆਪਾਂ ਮੈਗਨੀਸ਼ੀਅਮ ਵਰਤ ਸਕਦੇ ਹਾਂਗੇ। 2 ਕਿਲੋ ਮੈਗਨੀਸ਼ੀਅਮ ਤੇ 2 ਕਿਲੋ ਯੂਰੀਆ ਤੇ ਨਾਲ ਆਪਾਂ 21% ਵਾਲੀ ਜਿਹੜੀ ਜ਼ਿੰਕ ਆ, ਉਹ ਆਪਾਂ ਲੈਣੀ ਹੈ 1 ਕਿਲੋ ਤੇ ਇਹਦੀ ਆਪਾਂ ਤਿੰਨਾਂ ਦੀ ਸਪਰੇਅ ਕਰਨੀ ਹੈ, ਮੈਗਨੀਸ਼ੀਅਮ, ਯੂਰੀਆ ਤੇ 21% ਵਾਲੀ ਜ਼ਿੰਕ। ਤੇ ਤੁਹਾਡੀ ਜਿਹੜੀ ਕਣਕ ਪੀਲੀ ਪਈ ਹੈਗੀ, ਫੁਟਾਰਾ ਨਹੀਂ ਕਰਦੀ, ਤੀਲਾ ਤੀਲਾ ਖੜੀ ਆ, ਤਾਂ ਉਹ ਜਿਹੜੀ ਕਾਲੀ ਸ਼ਾਹ ਹੋ ਜੂਗੀ। ਮੈਗਨੀਸ਼ੀਅਮ ਦਾ ਕੰਮ ਕੀ ਹੈ? ਮੈਗਨੀਸ਼ੀਅਮ ਆ ਜਿਹੜਾ ਕਣਕ ਨੂੰ ਆਪਣੀ ਨੂੰ ਹਰਿਆਪਨ ਵਧਾਉਂਦਾ ਗਾ, ਯਾਨੀ ਕਿ ਕਲੋਰੋਫਿਲ ਵਧਾਉਂਦਾ ਗਾ। ਤੇ ਜਦੋਂ ਕਲੋਰੋਫਿਲ ਵਧ ਗਿਆ, ਕਣਕ ਹਰੀ ਭਰੀ ਹੋ ਗਈ ਤੇ ਆਪੇ ਉਹਨੇ ਫੁਟਾਰਾ ਸ਼ੁਰੂ ਕਰ ਦੇਣਾ ਗਾ। ਤੇ ਇਹ ਆਪਾਂ ਕੰਮ ਕਰਨੇ। ਤੇ ਦੂਸਰੇ ਨੰਬਰ ਤੇ, ਤੀਸਰੇ ਨੰਬਰ ਤੇ ਸੌਰੀ, ਜਿਹੜੇ ਵੀ ਕਿਸਾਨ ਵੀਰਾਂ ਦੇ ਸਵਾਲ ਸੀ ਕਿ ਬਿਜਾਈ ਸਮੇਂ ਜਿਹੜੀ DAP ਘੱਟ ਪਈ, ਤਾਂ ਜਿਨ੍ਹਾਂ ਦੇ ਕਿਸਾਨ ਵੀਰਾਂ ਨੇ ਬਿਜਾਈ ਸਮੇਂ DAP ਘੱਟ ਪਈ ਆ ਜਾਂ ਕਈਆਂ ਨੇ 12-32-16 ਪਾ ਕੇ ਜਿਹੜੀ ਕਣਕ ਬੀਜੀ ਹੈ, ਤਾਂ ਕਿਸਾਨ ਵੀਰੋ, ਉੱਥੇ ਆਪਾਂ ਕਰਨਾ ਕੀ ਆ, ਆਪਾਂ 2 ਕਿਲੋ ਆ ਜਿਹੜੀ DAP ਭਿਉਂ ਦੇਣੀ ਹੈਗੀ ਸਪਰੇਅ ਕਰਨ ਤੋਂ ਪਹਿਲਾਂ 1 ਕਿੱਲੇ ਦੇ ਹਿਸਾਬ ਨਾਲ 2 ਕਿਲੋ DAP ਲੈਣੀ ਆ ਤੇ ਨਾਲ ਆਪਾਂ ਯੂਰੀਆ ਲੈਣੀ ਆ 2 ਕਿਲੋ, ਤੇ ਇਹਨਾਂ ਦਾ ਵੱਖ-ਵੱਖ ਘੋਲ ਜਿਹੜਾ ਬਣਾ ਕੇ ਤੇ ਇਹਦੀ ਆਪਾਂ ਸਪਰੇਅ ਕਰ ਦੇਣੀ ਹੈਗੀ। ਦੋ ਸਪਰੇਆਂ ਇਹਦੀਆਂ ਲਾ ਦਿਓ ਜਿੱਥੇ ਤੁਹਾਡੀ ਕਣਕ ਦੇ ਵਿੱਚ DAP ਦੀ ਘਾਟ ਆ, ਕਾਫੀ ਹੱਦ ਤੱਕ ਆ ਜਿਹੜੀ DAP ਦੀ ਘਾਟ ਆ ਸਪਰੇਅ ਰਾਹੀਂ ਆ ਜਿਹੜੀ ਪੂਰੀ ਹੋ ਜੂਗੀ। ਤੇ ਇਹ ਗੱਲਾਂ ਦਾ ਕਿਸਾਨ ਵੀਰੋ ਧਿਆਨ ਰੱਖੋ। ਜਿਹੜੇ ਕਿਸਾਨ ਵੀਰਾਂ ਦੇ ਤਿੰਨੇ ਪ੍ਰੋਬਲਮਾਂ ਆਈਆਂ ਤਾਂ ਤੁਸੀਂ ਤਿੰਨੇ ਪ੍ਰੋਬਲਮਾਂ ਹੱਲ ਕਰ ਸਕਦੇ ਹੋ, ਹਲੇ ਵੀ ਤੁਹਾਡੇ ਕੋਲੇ ਟਾਈਮ ਆ। ਤੇ ਕਿਸਾਨ ਵੀਰੋ, ਇੱਕ ਗੱਲ ਦਾ ਇਹ ਧਿਆਨ ਰੱਖਣਾ, ਜਿਨ੍ਹਾਂ ਕਿਸਾਨ ਵੀਰਾਂ ਦੀ ਕਣਕ ਆ ਜਿਹੜੀ 40-50 ਦਿਨ ਦੀ ਹੋ ਗਈ ਆ, ਉਹ ਨਦੀਨ ਨਾਸ਼ਕ ਸਪਰੇਅ ਬਿਲਕੁਲ ਵੀ ਨਾ ਕਰਨ, ਖਾਸ ਕਰ 2,4-D, ਕਿਉਂਕਿ ਜਦੋਂ ਇਹ ਸਪਰੇਅ ਆਪਾਂ 40-50 ਦਿਨਾਂ ਤੋਂ ਬਾਅਦ ਕਰਦੇ ਹਾਂ ਤਾਂ ਇਹ ਆਪਣਾ ਝਾੜ ਆ ਜਿਹੜਾ ਘਟਾਉਂਦੀਆਂ ਗੀਆਂ। ਤੇ ਸਖਤ ਨਦੀਨ ਨਾਸ਼ਕ ਕੋਈ ਵੀ ਨਾ ਸਪਰੇਅ ਕਰੋ। ਸਪਰੇਅ ਆਪਣੀ ਗੁੱਲੀ ਡੰਡੇ ਲਈ 30-35 ਦਿਨ ਤੇ ਹੋ ਜਾਣੀ ਚਾਹੀਦੀ ਹੈ। ਧੰਨਵਾਦ ਕਿਸਾਨ ਵੀਰੋ, ਵੀਡੀਓ ਨੂੰ ਸ਼ੇਅਰ ਕਰਨਾ ਕਿਸਾਨ।